ਸਤਿ ਸ਼੍ਰੀ ਅਕਾਲ ਜੀ, Fateh collection Budhlada ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ। ਉਮੀਦ ਹੈ ਤੁਸੀਂ ਸਭ ਠੀਕ ਹੋਵੋਗੇ ਜੀ। ਅੱਜ ਆਪਾਂ ਫਿਰ ਤੁਹਾਡੇ ਲਈ ਇੱਕ ਨਵੀਂ ਵੀਡੀਓ ਲੈ ਕੇ ਹਾਜ਼ਰ ਹੋਏ ਹਾਂ ਜੀ। ਅੱਜ ਦੀ ਵੀਡੀਓ ਦੇ ਵਿੱਚ ਰਹਿਣਗੇ ਆਪਣੇ ਕਾਟਨ ਦੇ ਸੂਟ। ਸਭ ਤੋਂ ਪਹਿਲਾਂ ਤਾਂ ਜੀ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਵੋ। ਦੂਸਰਾ ਆਪਣਾ ਤੁਹਾਨੂੰ ਮੈਂ ਆਪਣੀ ਸ਼ਾਪ ਦੀ ਲੋਕੇਸ਼ਨ ਦੱਸਦੀ ਹਾਂ ਜੀ। ਮੇਰੀ ਸ਼ਾਪ ਹੈਗੀ ਹੈ ਜਦੋਂ ਆਪਾਂ ਬੁਢਲਾਡਾ ਤੋਂ I T I ਤੋਂ ਜਦੋਂ ਆਪਾਂ ਬੋਹਾ ਸਾਈਡ ਨੂੰ ਆਉਂਦੇ ਹਾਂ ਜੀ, ਰਾਸਤੇ ਦੇ ਵਿੱਚ ਓਵਰ ਬ੍ਰਿਜ ਆਉਂਦਾ ਜੀ, ਪੁਲ ਆਉਂਦਾ। ਪੁਲ ਦੇ ਬਿਲਕੁਲ ਜਿਹੜੀ ਸੜਕ ਹੈ ਜੀ, ਪੁਲ ਦੇ ਬਿਲਕੁਲ ਨਾਲ ਹੀ ਸੜਕ ਦੇ ਉੱਤੇ ਆਪਣੀ ਸ਼ਾਪ ਹੈ ਜੀ। ਨਾਮ ਬਾਹਰ ਬੋਰਡ ਲੱਗਿਆ ਹੋਇਆ Fateh collection. ਠੀਕ ਹੈ ਜੀ, ਤੁਸੀਂ ਆਪਣਾ ਵਿਜ਼ਿਟ ਵੀ ਕਰ ਸਕਦੇ ਹੋ। ਤੇ ਅੱਜ ਦੀ ਜਿਹੜੀ ਵੀਡੀਓ ਦੇ ਵਿੱਚ ਆਪਾਂ ਲੈ ਕੇ ਆਏ ਹਾਂ ਜੀ, ਆਪਾਂ ਲੈ ਕੇ ਆਏ ਹਾਂ ਜੀ ਸੂਟ ਕਾਟਨ ਦੇ। ਸਟੱਫ ਰਹਿਣ ਵਾਲਾ ਹੈ ਜੀ ਕਾਟਨ। ਹਾਂਜੀ, ਸਟੱਫ ਰਹੂਗਾ ਜੀ ਇਹਦਾ ਪਿਓਰ ਕਾਟਨ। ਹਾਂਜੀ, ਇਹ ਹੈਗਾ ਜਿਹੜਾ ਹੈਗਾ ਏਕੇ ਦੀ ਪ੍ਰਿੰਸੈਸ ਕਲੈਕਸ਼ਨ ਹੈ ਜੀ ਇਹ ਵੀ, ਪਰ ਇਹਦੇ ਉੱਤੇ ਇੱਕ ਹੋਰ ਚੀਜ਼ ਹੈ ਜੀ, ਟੈਬੀ ਵਾਂਗੂ ਨਾ ਇਹਦੇ ਉੱਤੇ ਲਾਈਨਿੰਗ ਆਈ ਹੈ ਜੀ। ਹੈ ਪਿਓਰ ਕਾਟਨ, ਟੈਬੀ ਵਾਂਗੂ ਲਾਈਨਿੰਗ ਆਈ ਹੈ ਜੀ। ਵਿਦਆਊਟ ਲਾਈਨਿੰਗ ਇਹ ਬੇਸ ਹੈ, ਬਿਨਾਂ ਲਾਈਨਿੰਗ ਦੇ ਇਹ ਬੇਸ ਬਣਨ ਵਾਲਾ ਹੈ ਜੀ। ਇਹ ਹੈਗੀ ਹੈ ਸ਼ਰਟ, ਕਲਰ ਹੈਗਾ ਪਿੰਕ, ਔਰ ਇਹ ਹੈਗੀ ਹੈ ਜੀ ਬਾਟਮ। ਬਾਟਮ ਦੇ ਵਿੱਚ ਨੈਗੇਟਿਵ ਪ੍ਰਿੰਟ ਹੈ ਜੀ, ਨੈਗੇਟਿਵ ਪ੍ਰਿੰਟ ਹੈ ਜੀ, ਜਿਵੇਂ ਸ਼ੈਡੋ ਪ੍ਰਿੰਟ ਕਹਿ ਦਈਏ, ਨੈਗੇਟਿਵ ਪ੍ਰਿੰਟ, ਬਹੁਤ ਹਲਕਾ ਹਲਕਾ ਪ੍ਰਿੰਟ ਆਏਗਾ ਜਿਹੜਾ ਬਾਟਮ ਦੇ ਵਿੱਚ ਆਏਗਾ। ਇਹ ਜਿਹੜੀ ਸ਼ਰਟ ਆਏਗੀ ਜੀ, ਸ਼ਰਟ ਦੇ ਵਿੱਚ ਫਲਾਵਰ ਬਣੇ ਹੋਏ ਨੇ, ਫਲਾਵਰ ਪ੍ਰਿੰਟ ਹੈ, ਬਹੁਤ ਸੋਹਣਾ ਪ੍ਰਿੰਟ ਹੈ ਜੀ, ਡਿਜੀਟਲ ਫਲਾਵਰ ਪ੍ਰਿੰਟ ਹੈ ਜੀ। ਨਾਲ ਲਾਈਨਿੰਗ ਦਿੱਤੀ ਗਈ ਹੈ, ਜਿਵੇਂ ਟੈਬੀ ਦੇ ਵਿੱਚ ਲਾਈਨਿੰਗ ਆਉਂਦੀ ਹੈ ਜੀ, ਉੱਦਾਂ ਲਾਈਨਿੰਗ ਹੈ ਇਸ ਦੇ ਵਿੱਚ। ਬਹੁਤ ਸੋਹਣਾ ਇਹ ਸਟੱਫ ਹੈ ਜੀ, ਬੜਾ ਸੋਹਣਾ ਇਹ ਕਲਰ ਹੈ, ਪਿਓਰ ਕਾਟਨ ਸਟੱਫ ਹੈ ਜੀ। ਸਟੱਫ ਦੀ ਕੋਈ ਵੀ ਇੱਦਾਂ ਦੀ ਦਿੱਕਤ ਨਹੀਂ ਆਉਂਦੀ, ਕੋਈ ਲਾਈਨਿੰਗ ਦੀ ਜ਼ਰੂਰਤ ਨਹੀਂ ਹੈ, ਕੁਛ ਵੀ ਜ਼ਰੂਰਤ ਨਹੀਂ ਹੈ ਸਟੱਫ ਦੀ। ਹਲਕਾ ਜਿਹਾ ਮਤਲਬ ਕਲਰ ਹੈ ਇਹ, ਪਿੰਕ ਜਿਹਾ ਕਲਰ ਹੈ ਜੀ, ਬਿਲਕੁਲ ਬੇਬੀ ਪਿੰਕ ਜਿਹੇ ਟਾਈਪ ਕਲਰ ਹੈ। ਬਹੁਤ ਸੋਹਣਾ ਇਹ ਕਲਰ ਹੈ ਗਰਮੀ ਦੇ ਵਿੱਚ ਵੇਅਰ ਕਰਨ ਲਈ। ਔਰ ਰੇਟ ਇਹਦਾ ਰਹੇਗਾ ਜੀ ਸਾਢੇ ਸੱਤ ਸੌ ਰੁਪਏ, ਸਾਢੇ ਸੱਤ ਸੌ ਰੁਪਏ ਦਾ ਰੇਟ ਰਹਿਣ ਵਾਲਾ ਹੈ ਜੀ। ਇਹ ਆਪਣੇ ਕੋਲੇ ਜਿਹੜਾ ਇਹ ਆਇਆ ਜੀ ਤਿੰਨ ਕਲਰਾਂ ਦੇ ਵਿੱਚ ਆਇਆ। ਇਹ ਸੀਗਾ ਫਸਟ ਕਲਰ। ਸੈਕਿੰਡ ਜਿਹੜਾ ਕਲਰ ਆਇਆ ਜੀ ਇਹਦਾ ਆਪਣੇ ਕੋਲ ਆਇਆ ਬਲੈਕ। ਡਿਜ਼ਾਈਨ ਪ੍ਰਿੰਟ ਦੇਖ ਸਕਦੇ ਹੋ ਜੀ ਕਿੰਨਾ ਉੱਭਰ ਕੇ ਆ ਰਿਹਾ ਬਲੈਕ ਦੇ ਉੱਤੇ ਪ੍ਰਿੰਟ, ਬਹੁਤ ਸੋਹਣਾ ਪ੍ਰਿੰਟ ਹੈ ਜੀ। ਵਿੱਚ ਲਾਈਨਾਂ ਦਿੱਤੀਆਂ ਹੋਈਆਂ ਨੇ ਜੀ, ਦੇਖੋ ਟੈਬੀ ਲਾਈਨਿੰਗ ਦੇ ਵਾਂਗੂ ਲਾਈਨਾਂ ਦਿੱਤੀਆਂ ਹੋਈਆਂ ਨੇ ਜੀ। ਨਾਲ ਹੈਗੀ ਇਹਦੇ ਬਾਟਮ ਬਲੈਕ। ਸਾਢੇ ਸੱਤ ਸੌ ਰੁਪਏ ਦਾ ਰੇਟ ਰਹਿਣ ਵਾਲਾ ਜੀ। ਇੱਕ ਇਹਦੇ ਵਿੱਚ ਆਇਆ ਜੀ ਥਰਡ ਕਲਰ, ਥਰਡ ਕਲਰ ਹੈਗਾ ਜੀ ਸਕਿਨ, ਸਕਿਨ ਕਲਰ ਹੈ ਜੀ ਇਹਦਾ ਥਰਡ ਕਲਰ ਹੈ ਜਿਹੜਾ। ਬਹੁਤ ਸੋਹਣੀ ਲੁੱਕ ਦੀ ਇਹ ਸ਼ਰਟ ਬਣਨ ਵਾਲੀ ਹੈ ਜੀ। ਨਾਲ ਹੈਗੀ ਹੈ ਜਿਹੜੀ ਬਾਟਮ, ਨੈਗੇਟਿਵ ਪ੍ਰਿੰਟ ਦੀ ਬਾਟਮ ਹੈ ਜੀ, ਸ਼ੈਡੋ ਪ੍ਰਿੰਟ ਕਹਿ ਲਓ, ਨੈਗੇਟਿਵ ਪ੍ਰਿੰਟ ਕਹਿ ਲਓ, ਬਿਲਕੁਲ ਹਲਕਾ ਹਲਕਾ ਪ੍ਰਿੰਟ ਆਏਗਾ ਜਿਹੜਾ ਬਾਟਮ ਤੇ ਆਏਗਾ, ਪਲੇਨ ਬਾਟਮ ਨਹੀਂ ਹੈਗੀ।
ਔਰ ਜਿਹੜੀ ਸ਼ਰਟ ਹੈਗੀ, ਸ਼ਰਟ ਦੇ ਉੱਤੇ ਪ੍ਰਿੰਟ ਹੈ, ਤੁਸੀਂ ਵੇਖ ਹੀ ਸਕਦੇ ਹੋ ਪ੍ਰਿੰਟ ਕਿੱਡਾ ਸੋਹਣਾ ਬਣਿਆ ਹੋਇਆ ਜੀ। ਨੈਚੁਰਲ ਜੇ ਫਲਾਰ ਲੱਗਦੇ ਨੇ ਜੀ। ਆਪਣਾ ਜਿਹੜਾ ਪ੍ਰਿੰਟ ਬਣਿਆ ਹੋਇਆ ਜੀ, ਡਿਜੀਟਲ ਪ੍ਰਿੰਟ ਹੈ। ਉੱਪਰ ਲਾਈਨਾਂ ਦਿੱਤੀਆਂ ਹੋਈਆਂ ਨੇ ਜੀ, ਟੈਬੀ ਲਾਈਨਿੰਗ ਦੀ ਤਰ੍ਹਾਂ ਉੱਪਰ ਲਾਈਨਿੰਗ ਹੈ ਇਹਦੇ ਉੱਪਰ। ਇਹ ਜਿਹੜੇ ਸੂਟ ਨੇ ਜੀ, ਇਹ ਵਿਦ ਦੁਪੱਟਾ ਵੀ ਬੇਸ ਮਤਲਬ ਆਉਂਦਾ, ਵਿਦ ਦੁਪੱਟਾ ਥੋੜ੍ਹੇ ਕੋਸਟਲੀ ਹੋ ਜਾਂਦੇ ਆ। ਇਹ ਆਪਾਂ ਵਿਦਆਊਟ ਦੁਪੱਟਾ ਲੈ ਕੇ ਆਏ ਆ ਜੀ। ਵਿਦਆਊਟ ਦੁਪੱਟਾ ਕਾਟਨ ਦੇ ਸੂਟ ਨੇ ਜੀ। ਰੇਟ ਰਹੇਗਾ ਇਹਨਾਂ ਦਾ ਸਾਢੇ ਸੱਤ ਸੌ ਰੁਪਏ, ਸਾਢੇ ਸੱਤ ਸੌ ਇਹਨਾਂ ਦਾ ਰੇਟ ਰਹੇਗਾ ਜੀ। ਇਸ ਤੋਂ ਬਾਅਦ ਮੈਂ ਤੁਹਾਨੂੰ ਦਿਖਾਉਂਗੀ ਜੀ, ਆਪਾਂ ਕਸਟਮਰ ਦਾ ਇੱਕ ਸੂਟ ਰੈਡੀ ਕੀਤਾ। ਇਹ ਉਹਨਾਂ ਨੇ ਮਤਲਬ ਥੋੜ੍ਹਾ ਡਿਫਰੈਂਟ ਸਟਾਈਲ ਦਾ ਸੂਟ ਬਣਵਾਇਆ ਜੀ। ਇਹ ਹੈ ਸ਼ਰਟ, ਇਹ ਹੈਗਾ ਜੀ ਟਰਾਊਜ਼ਰ। ਟਰਾਊਜ਼ਰ ਦੇ ਉੱਪਰ ਪ੍ਰੋਪਰ ਬੈਲਟ ਵਗੈਰਾ ਲਗਾ ਕੇ ਆਪਾਂ ਟਰਾਊਜ਼ਰ ਰੈਡੀ ਕੀਤਾ ਜੀ, ਪਾਕਟ ਲਗਾ ਕੇ, ਬੈਲਟ ਲਗਾ ਕੇ ਬਹੁਤ ਫਿਨਿਸ਼ਿੰਗ ਨਾਲ ਸੂਟ ਰੈਡੀ ਹੋਇਆ ਜੀ ਇਹ। ਪਿੱਛੇ ਇਲਾਸਟਿਕ ਲਗਾ ਕੇ, ਬੈਲਟ ਲਗਾ ਕੇ ਆਪਾਂ ਰੈਡੀ ਕੀਤਾ ਇਹਨੂੰ। ਕਾਟਨ ਦਾ ਇਹਦਾ ਬੇਸ ਹੈ ਜੀ। ਜਿਹੜੀ ਇਹਦੀ ਬਾਟਮ ਸੀਗੀ, ਸ਼ੈਡੋ ਪ੍ਰਿੰਟ ਦੀ ਬਾਟਮ ਹੈ। ਬਹੁਤ ਸੋਹਣਾ ਪ੍ਰਿੰਟ ਦਾ ਸੂਟ ਸੀਗਾ ਜੀ ਇਹ। ਔਰ ਜਿਹੜੀ ਇਹਦੀ ਸ਼ਰਟ ਬਣੀ ਹੈ, ਥੋੜੀ ਡਿਫਰੈਂਟ ਸਟਾਈਲ ਦੀ ਸ਼ਰਟ ਬਣੀ ਹੈ ਜੀ। ਉੱਪਰ ਨੈਕ ਬਣਾਇਆ ਦੇਖੋ, ਫਰੰਟ ਤੇ ਬੀ ਪਾਈ ਹੋਈ ਹੈ। ਬਹੁਤ ਸੋਹਣਾ ਨੈਕ ਦਾ ਡਿਜ਼ਾਈਨ ਬਣਿਆ। ਔਰ ਜਿਹੜਾ ਇਹਦਾ ਘੇਰੇ ਦਾ ਡਿਜ਼ਾਈਨ ਬਣਿਆ, ਉਹ ਉਸ ਤੋਂ ਵੀ ਸੋਹਣਾ ਜੀ। ਆਪਾਂ ਗੋਲ ਘੇਰੇ ਦਾ ਇਹ ਸੂਟ ਬਣਾਇਆ। ਇਹ ਕਸਟਮਰ ਨੇ ਆਪਣੀ ਚੋਇਸ ਦੇ ਅਕੋਰਡਿੰਗ ਬਣਾਇਆ ਜੀ। ਗੋਲ ਘੇਰੇ ਦਾ ਸੂਟ ਬਣਾਇਆ ਜੀ ਇਹ। ਗੋਲ ਘੇਰੇ ਦਾ ਸੂਟ ਬਣਾਇਆ ਜੀ ਇਹ। ਬਹੁਤ ਸੋਹਣਾ ਸੂਟ ਬਣ ਕੇ ਰੈਡੀ ਹੋਇਆ। ਨਾਲ ਹੀ ਹੈਗੇ ਜੀ ਇਹਦੀ ਟਰਾਊਜ਼ਰ ਹੈ ਇਹਦਾ। ਆਪਣੇ ਕੋਲੇ ਜੀ ਹਰ ਤਰ੍ਹਾਂ ਦੀ ਸਟਿਚਿੰਗ ਅਵੇਲੇਬਲ ਹੈ। ਜਿਵੇਂ ਅੱਜ ਕੱਲ੍ਹ ਕੋਟ ਸੈੱਟ ਜ਼ਿਆਦਾ ਟਰੈਂਡ ਦੇ ਵਿੱਚ ਨੇ, ਆਪਾਂ ਕੋਟ ਸੈੱਟ ਵੀ ਬਣਾ ਰਹੇ ਹਾਂ, ਹਨਾ। ਸੂਟ, ਸਲਵਾਰ, ਜਿੱਦਾਂ ਮਰਜ਼ੀ ਤੁਸੀਂ bottom, straight bottom, Pakistani trouser, pant, ਜੋ ਮਰਜ਼ੀ ਜਿੱਦਾਂ ਮਰਜ਼ੀ ਡਿਜ਼ਾਈਨ ਕਰਵਾ ਕੇ ਤੁਸੀਂ ਬਣਾ ਸਕਦੇ ਹੋ, ਕਿਉਂਕਿ ਇਹ ਉਹਨਾਂ ਨੇ ਸਾਨੂੰ ਪਿੱਕ ਹੀ ਸੈਂਡ ਕੀਤੀ ਸੀਗੀ ਵੀ ਦੀਦੀ ਇੱਦਾਂ ਦੀ ਪਿੱਕ ਮੈਂ ਸੈਂਡ ਕਰ ਦਿੱਤੀ ਹੈ, ਵੀ ਉਵੇਂ ਦਾ ਮੈਨੂੰ ਸੂਟ ਚਾਹੀਦਾ, ਤੇ ਆਪਾਂ ਪਿੱਕ ਦੇ ਅਕੋਰਡਿੰਗ ਆਪਾਂ ਸੂਟ ਬਣਾ ਕੇ ਰੈਡੀ ਕੀਤਾ। ਬਹੁਤ ਸੋਹਣੇ ਸਟਾਈਲ ਦਾ ਇਹ ਸੂਟ ਬਣਿਆ ਜੀ। ਹਾਂਜੀ, ਅੱਜ ਦੀ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਜਿਹੜੇ ਸੂਟ ਦਿਖਾਏ ਨੇ ਜੀ, ਇੱਕ ਤਾਂ ਮੈਂ ਦਿਖਾਇਆ ਤੁਹਾਨੂੰ ਸਕਿਨ ਕਲਰ ਦਾ ਲਾਈਨਿੰਗ ਵਾਲਾ ਬੇਸ ਦਿਖਾਇਆ, ਦੇਖੋ ਲਾਈਨਾਂ ਵਾਲਾ ਬੇਸ ਹੈ, ਬਹੁਤ ਸੋਹਣਾ ਸਟੱਫ ਹੈ ਜੀ। ਵਿਦਆਊਟ ਲਾਈਨਿੰਗ ਸੂਟ ਬਣੂਗਾ ਜੀ ਇਹ, ਲਾਈਨਿੰਗ ਦੀ ਕੋਈ ਜ਼ਰੂਰਤ ਨਹੀਂ ਹੈ, ਬਿਨਾਂ ਲਾਈਨਿੰਗ ਤੋਂ ਹੀ ਸੈੱਟ ਹੈ ਜੀ। ਕੱਪੜਾ ਹਲਕਾ, ਮਤਲਬ ਬਹੁਤ ਸੌਫਟ ਤੇ ਹਲਕਾ ਹਲਕਾ ਜਿਹਾ ਕੱਪੜਾ ਹੈ ਜੀ, ਹੈ ਨਾ। ਪਿਓਰ ਕਾਟਨ ਸਟੱਫ ਹੈ ਜੀ। ਸੈਕਿੰਡ ਇਹਦਾ ਕਲਰ ਹੈਗਾ ਬਲੈਕ, ਬਲੈਕ ਹੈਗੀ ਹੈ ਬਾਟਮ। ਥਰਡ ਕਲਰ ਹੈਗਾ ਜੀ ਇਹਦਾ ਬੇਬੀ ਪਿੰਕ, ਬੇਬੀ ਪਿੰਕ ਦੇ ਨਾਲ ਹੈਗੇ ਸ਼ੈਡੋ ਪ੍ਰਿੰਟ ਦੀ ਬੇਬੀ ਪਿੰਕ ਹੀ ਬਾਟਮ। ਤਿੰਨ ਮੈਂ ਤੁਹਾਨੂੰ ਸੂਟ ਦਿਖਾਏ ਨੇ ਜੀ ਇਹ। ਅਗਰ ਤੁਸੀਂ ਸੂਟ ਇਹਨਾਂ ਵਿੱਚੋਂ ਲੈਣਾ ਚਾਹੁੰਦੇ ਹੋ, ਆਪਣੇ ਕੋਲ ਇਹ ਪੂਰਾ ਪੂਰਾ ਥਾਨ ਅਵੇਲੇਬਲ ਹੈ। ਇੱਕ ਸੂਟ ਲਓ, ਦੋ ਸੂਟ ਲਓ, ਤੁਹਾਨੂੰ ਇਹਨਾਂ ਵਿੱਚੋਂ ਮਿਲ ਜਾਣਗੇ।
ਅਗਰ ਤੁਹਾਨੂੰ ਇਹਨਾਂ ਵਿੱਚੋਂ ਕੋਈ ਵੀ ਸੂਟ ਪਸੰਦ ਆਉਂਦਾ ਜੀ, ਜਾਂ ਫਿਰ ਤੁਸੀਂ ਸੂਟ ਸਟਿਚ ਕਰਵਾਉਣਾ, ਜਾਂ ਇਹਨਾਂ ਨਾਲ ਤੁਸੀਂ ਦੁਪੱਟੇ ਵਗੈਰਾ ਵੀ ਰੈਡੀ ਕਰਵਾਉਣੇ, ਆਪਾਂ ਤੁਹਾਨੂੰ ਉਹ ਵੀ ਦੁਪੱਟੇ ਵੀ ਰੈਡੀ ਕਰਕੇ ਦੇਵਾਂਗੇ। ਆਪਣੇ ਕੋਲੇ ਸਾਰੇ ਤਰ੍ਹਾਂ ਦੇ ਦੁਪੱਟੇ ਵੀ ਅਵੇਲੇਬਲ ਨੇ ਜੀ। ਹਾਂਜੀ, ਜਿਹੜੇ ਆਪਣੇ ਸੇਲ ਵਾਲੇ ਦੁਪੱਟੇ ਸੀ, ਉਹ ਇੱਕ ਵਾਰੀ ਸਟਾਕ ਆਪਣੇ ਕੋਲੇ ਖਤਮ ਹੈ। ਦੁਬਾਰਾ ਤੋਂ ਫਿਰ ਹੋਪ ਆਪਾਂ ਜਲਦੀ ਉਹ ਵਾਲਾ ਸਟਾਕ ਜਿਹੜਾ ਰੀਸਟਾਕ ਕਰਾਂਗੇ। ਜਿਹੜੇ ਸੌ ਰੁਪਏ ਦਾ ਦੁਪੱਟਾ ਆਪਾਂ ਸੇਲ ਦੇ ਵਿੱਚ ਜੂਨ ਮੰਥ ਦੇ ਵਿੱਚ ਸੇਲ ਲਗਾਈ ਸੀ, ਉਹ ਦੁਬਾਰਾ ਆਪਾਂ ਰੀਸਟਾਕ ਕਰਾਂਗੇ, ਕਿਉਂਕਿ ਕਸਟਮਰ ਨੂੰ ਬਹੁਤ ਜ਼ਿਆਦਾ ਪਸੰਦ ਆ ਰਿਹਾ। ਅੱਜ ਦੀ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਜਿਹੜੇ ਕਾਟਨ ਦੇ ਸੂਟ ਦਿਖਾਏ ਆ ਜੀ, ਅਗਰ ਤੁਹਾਨੂੰ ਇਹਨਾਂ ਵਿੱਚੋਂ ਕੋਈ ਵੀ ਸੂਟ ਪਸੰਦ ਹੈ, ਤੁਸੀਂ ਸਕਰੀਨਸ਼ਾਟ ਲੈ ਕੇ ਮੈਨੂੰ ਭੇਜ ਸਕਦੇ ਹੋ ਔਰ ਆਪਣਾ ਆਰਡਰ ਬੁੱਕ ਕਰ ਸਕਦੇ ਹੋ ਜੀ। ਮੇਰੀ ਵੀਡੀਓ ਨੂੰ ਐਂਡ ਤੱਕ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।